ਅਗਲੀ ਗੱਲ ਕਰੀਏ ਇੱਕ ਹੋਰ ਚਰਚਿਤ ਖਬਰ ਦੀ, ਜਿਹਦੇ ਵਿੱਚ ਪੰਜਾਬ ਦੀ ਨਹੀਂ ਬਲਕਿ ਭਾਰਤ ਦੀ ਇੱਕ ਬਹੁਤ ਵੱਡੀ ਜਥੇਬੰਦੀ ਘਿਰ ਰਹੀ ਹੈ ਦੋਸ਼ਾਂ ਦੇ ਵਿੱਚ, ਬਹੁਤ ਸੰਗੀਨ ਦੋਸ਼ਾਂ ਦੇ ਤਹਿਤ ਚੋਣ ਕਮਿਸ਼ਨ। ਰਾਹੁਲ ਗਾਂਧੀ ਨੇ ਜਿਸ ਤਰੀਕੇ ਦੇ ਨਾਲ ਚੋਣ ਕਮਿਸ਼ਨ ਦੀਆਂ ਕਈ ਗੱਲਾਂ ਦਾ ਪਰਦਾਫਾਸ਼ ਕੀਤਾ ਤੇ ਕਈ ਸੰਗੀਨ ਇਲਜ਼ਾਮ ਲਾਏ ਨੇ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਵੀ ਚੋਣ ਕਮਿਸ਼ਨ ਨੇ ਭਾਜਪਾ ਦੇ ਨਾਲ ਮਿਲ ਕੇ ਵੋਟ ਚੋਰੀ ਕੀਤੀ।
ਮੈਂ ਇਹਨੂੰ ਉਲਟਾ ਲੈਣਾ ਪ੍ਰਵੀਨ ਜੀ, ਲੱਗਦਾ ਕਿ ਭਾਜਪਾ ਨੇ ਚੋਣ ਕਮਿਸ਼ਨ ਨਾਲ ਮਿਲ ਕੇ ਵੋਟਾਂ ਚੋਰੀ ਕੀਤੀ,
ਜੀ ਜੀ। ਹੂੰ ਹੂੰ
ਕਿਉਂਕਿ ਵੋਟਾਂ ਦੀ ਲੋੜ ਭਾਜਪਾ ਨੂੰ ਸੀ, ਚੋਣ ਕਮਿਸ਼ਨ ਦਾ ਟੂਲ ਹੈ ਵਿਚਾਰਾ, ਉਹ ਤਾਂ ਹਥਿਆਰ ਹੈ।
ਹੂੰ ਚੋਣ ਕਮਿਸ਼ਨ ਨੂੰ ਨਹੀਂ ਸੀ।
ਉਹ ਕਿਸੇ ਸਮੇਂ ਇੰਦਰਾ ਨੇ ਵੀ ਵਰਤਿਆ, ਰਾਜੀਵ ਨੇ ਵੀ ਵਰਤਿਆ ਉਹ ਹਥਿਆਰ, ਹੈ ਨਾ?
ਹੂੰ, ਸਹੀ ਹੈ। ਹੂੰ
ਤੇ ਪਰ ਹੁਣ ਵਿਰੋਧੀ ਧਿਰ ਚ ਨੇ ਇਹ ਤਾਂ ਇਹਨਾਂ ਨੂੰ। ਦੇਖੋ, ਇਸ ਮੌਕੇ ਚੋਣਾਂ ਨੂੰ ਲੈ ਕੇ ਸਭ ਤੋਂ ਵੱਡਾ ਮੁੱਦਾ ਜਿਹੜਾ ਰਿਹਾ, ਉਹ ਰਿਹਾ EVM ਦਾ,
ਹੂੰ ਸਹੀ ਹੈ।
ਕਿ EVM ਰਾਹੀਂ ਜੀ ਵੋਟਾਂ ਨਾਲ ਛੇੜਖਾਨੀ ਹੁੰਦੀ ਹੈ।
ਜੀ।
ਉਸ ਮਸਲੇ ਦੇ ਉੱਤੇ ਲਗਾਤਾਰ ਖੇਤਰੀ ਪਾਰਟੀਆਂ ਜਿਹੜੀਆਂ ਹਾਰ ਜਾਂਦੀਆਂ ਸੀ, ਰਾਸ਼ਟਰੀ ਪਾਰਟੀ ਵਜੋਂ ਕਾਂਗਰਸ ਜਦੋਂ ਹਾਰ ਜਾਂਦੀ ਸੀ ਤਦ EVM ਦਾ ਰੌਲਾ ਪਾਉਂਦੀ ਸੀ, ਤੇ ਬੀਜੇਪੀ ਨੇ ਜਚਾਤੀ ਗੱਲ ਕਿ ਜੀ EVM ਉੱਤੇ ਇਹ ਬੇਮਤਲਬ ਸਵਾਲ ਖੜਾ ਕਰ,
ਹੂੰ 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 ਜੀ ਜੀ।
ਜਦੋਂ ਕਿ ਕੌੜੀ ਸੱਚਾਈ ਇਹ ਹੈ ਕਿ EVM ਤੇ ਸਭ ਤੋਂ ਪਹਿਲੀ ਉਂਗਲ ਅਡਵਾਨੀ ਨੇ ਰੱਖੀ ਸੀ।
ਹੂੰ
ਸਭ ਤੋਂ ਪਹਿਲਾਂ EVM ਦਾ ਵਿਰੋਧ ਕਰਨ ਵਾਲੀ ਭਾਜਪਾ ਸੀ, ਕਿਉਂਕਿ ਉਸ ਸਮੇਂ ਬਾਹਰ ਸੀ।
ਹੂੰ
ਜਦੋਂ ਉਹ ਸੱਤਾ 'ਚ ਆ ਗਈ ਤੇ ਹੁਣ ਉਹ EVM ਦਾ ਗੁਣਗਾਨ ਕਰਦੀ ਹੈ ਤੇ ਵਿਰੋਧ ਕਰਦੇ ਨੇ, ਮਤਲਬ ਕੁਛ ਤਾਂ ਖੇਲਾ ਹੈਗਾ।
ਹੂੰ
ਫਿਰ ਮਸਲਾ ਆਇਆ ਵੋਟ ਸੁਧਾਈ ਦਾ,
ਹੂੰ
ਕਿ ਵੀ ਆ ਬਿਹਾਰ ਵਾਲਾ ਫਾਰਮੂਲਾ ਦੁਨੀਆ ਦੇਸ਼ ਭਰ 'ਚ ਲੈ ਕੇ ਜਾਣਗੇ ਤੇ ਉਹ ਵੋਟਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਿਹੜੀਆਂ ਉਹਨਾਂ ਨੂੰ ਲੱਗਦਾ ਕਿ ਸਾਨੂੰ ਪੈਂਦੀ ਹੀ ਨਹੀਂ ਕਦੇ।
ਹੂੰ ਜੀ।
ਮਾਨਯੋਗ ਸੁਪਰੀਮ ਕੋਰਟ ਨੇ ਪੁੱਛਿਆ ਕਿ 65 ਲੱਖ ਵੋਟਾਂ ਕੱਟੀਆਂ ਕਿਵੇਂ ਨੇ, ਉਹ ਤਾਂ ਦੱਸ ਦਿਓ, ਉਹ ਤਾਂ ਪੁੱਛ ਲਿਆ।
ਹੂੰ
ਤੀਜਾ ਤਰੀਕਾ ਇਹ ਹੈ ਰਾਹੁਲ ਗਾਂਧੀ ਦਾ, ਜਿਹੜਾ ਉਹ ਕਹਿੰਦਾ ਕਿ ਜਿਹੜੀਆਂ ਇਹਨਾਂ ਨੂੰ ਪੈਂਦੀਆਂ ਉਹ ਕਈ ਥਾਂ ਪਵਾਉਂਦੇ ਨੇ ਫਿਰ।
ਹੂੰ
ਮਤਲਬ ਤਿੰਨ ਤਰੀਕਾ ਕਾਰ ਹੋ ਗਿਆ
ਜੀ।
EVM ਤੋਂ, ਵੋਟ ਸੁਧਾਈ ਤੋਂ ਬਿਲਕੁਲ ਵੱਖਰਾ ਜਿਹੜਾ ਚੋਣ ਚੋਰੀ ਦਾ ਫਾਰਮੂਲਾ ਸਾਹਮਣੇ ਲਿਆਂਦਾ।
ਹੂੰ ਹੂੰ
ਵਿਰੋਧੀ ਲੀਡਰ ਨੇ ਰਾਹੁਲ ਗਾਂਧੀ,
ਹੂੰ
ਉਹਨਾਂ ਨੇ 1 ਘੰਟਾ 11 ਮਿੰਟ ਚ 22 ਪੇਜਾਂ ਦੀ ਡਿਜੀਟਲ ਤਰੀਕੇ ਨਾਲ ਇੱਕ ਰਿਪੋਰਟ ਰੱਖੀ। ਉਹ ਕਹਿੰਦੇ 6 ਮਹੀਨੇ ਇਹਦੇ ਤੇ ਖੋਜ ਪੜਤਾਲ ਕੀਤੀ, ਚੋਣ ਕਮਿਸ਼ਨ ਦੇ ਅੰਕੜੇ ਨੇ, ਸਾਡੇ ਘਰੇ ਬਣਾਏ ਅੰਕੜੇ ਨਹੀਂ,
ਹੂੰ ਠੀਕ ਹੈ।
ਉਹਨਾਂ ਦੇ ਡਾਕੂਮੈਂਟ ਨੇ, ਉਹਦੇ ਵਿੱਚੋਂ ਹੀ ਖੋਜ ਪੜਤਾਲ ਕੀਤੀ। ਖੋਜ ਪੜਤਾਲ ਕਰਕੇ ਕਹਿੰਦੇ ਇੰਨੇ ਕਾਗਜ਼ ਫਰੋਲਣੇ ਪਏ ਕਿਉਂਕਿ ਸਾਨੂੰ ਇਲੈਕਟ੍ਰੋਨਿਕ ਡਾਟਾ ਦਿੱਤਾ ਹੀ ਨਹੀਂ ਇਹਨਾਂ ਨੇ।
ਹੂੰ ਹੂੰ ਅੱਛਾ।
ਦਸਤੀ ਅਸੀਂ ਡਾਕੂਮੈਂਟ ਹੀ ਫਰੋਲੇ, ਉਹ ਇੰਨੇ ਫਰੋਲੇ 6 ਮਹੀਨਿਆਂ 'ਚ ਕਿ ਜੇ ਉਹਨਾਂ ਨੂੰ ਇੱਕ ਦੂਜੇ ਦੇ ਉੱਪਰ ਚਿਣ ਲਈਏ 7 ਫੁੱਟ ਉੱਚਾ ਢੇਰ ਲੱਗ ਜਾਵੇ ਕਹਿੰਦੇ ਕਾਗਜ਼ਾਂ
ਹੂੰ ਹੂੰ ਓ ਅੱਛਾ, ਠੀਕ ਹੈ।
ਇੰਨੇ ਕਾਗਜ਼।
ਹੂੰ
ਉਹ ਕਹਿੰਦੇ ਹਰਿਆਣਾ, ਕਹਿੰਦੇ ਸਵਾਲ ਹੈ ਕਿ ਹਰਿਆਣੇ 'ਚ 39.94 ਇਹਨਾਂ ਨੂੰ ਵੋਟ ਹੈ, 39.9 ਸਾਨੂੰ ਵੋਟ ਹੈ, ਹੈਨਾ?
ਹੂੰ ਹੂੰ
22,000 ਦੀਆਂ ਵੋਟਾਂ ਦੇ ਹੇਰਫੇਰ ਨਾਲੇ ਅਸੀਂ ਕਹਿੰਦੇ ਜੀ 8 ਸੀਟਾਂ ਹਾਰ ਗਏ ਤੇ ਹਰਿਆਣਾ ਹਾਰ ਗਏ।
ਹੂੰ
55 ਲੱਖ ਇਹਨਾਂ ਨੂੰ ਪਈ ਹੈ, 54 ਲੱਖ ਸਾਨੂੰ ਪਈ ਹੈ।
ਜੀ।
ਮਹਾਰਾਸ਼ਟਰ 'ਚ ਅਸੀਂ ਲੋਕ ਸਭਾ ਚੋਣਾਂ 'ਚ ਹਨੇਰੀ ਲਿਆਤੀ ਤੇ ਉਹ ਲੋਕ ਇੰਨੀ ਛੇਤੀ ਸਾਥੋਂ ਕਿਹੜੀ ਗੱਲ ਤੋਂ ਨਾਰਾਜ਼ ਹੋ ਕੇ ਭੱਜ ਗਏ ਜੀ?
ਹੂੰ, ਹੂੰ। ਹੂੰ।
ਉਹ ਕਹਿੰਦੇ ਮਹਾਰਾਸ਼ਟਰ 40 ਲੱਖ ਜਾਅਲੀ ਵੋਟਾਂ ਤੇ ਉਂਗਲ ਧਰੀ ਹੈ ਉਹਨਾਂ ਨੇ।
ਜੀ, ਜੀ, ਸਹੀ ਹੈ।
ਕਰਨਾਟਕਾ 'ਚ ਕਹਿੰਦੇ ਅੰਕੜਿਆਂ ਦੇ ਹਿਸਾਬ ਨਾਲ ਹਿਸਾਬ ਲਾ ਕੇ ਦੇਖ ਲਓ, ਉੱਥੇ 16 ਸੀਟਾਂ ਜਿੱਤ ਰਹੇ ਆ, ਫਿਰ 8 ਹੀ ਕਿਉਂ ਜਿੱਤੇ ਆ, 9 9 ਸੀਟਾਂ ਆਈਆਂ ਉੱਥੇ।
ਹੂੰ, ਹੂੰ। ਹੂੰ।
ਉਹ ਕਹਿੰਦੇ ਇੱਥੋਂ ਫਿਰ ਉਹਨਾਂ ਨੇ 5 ਨੁਕਤੇ ਸਾਹਮਣੇ ਰੱਖੇ ਚੋਣ ਚੋਰੀ ਦੇ, ਵੋਟ ਚੋਰੀ ਦੇ।
ਠੀਕ ਆ।
ਉਹ ਕਹਿੰਦੇ ਵੀ ਸਭ ਤੋਂ ਪਹਿਲਾ ਸਵਾਲ ਤਾਂ ਇਹ ਆ ਕਿ ਵੀ ਜਾਅਲੀ ਡੁਪਲੀਕੇਟ ਵੋਟਰ ਕਿਵੇਂ ਆ,
ਹੂੰ, ਹੂੰ। ਹੂੰ।
ਚੋਣ ਕਮਿਸ਼ਨ ਦਾ ਕੰਮ ਕੀ ਹੈ? ਕਹਿੰਦੇ ਉਹਨਾਂ ਨੇ ਇੱਕ ਹਲਕੇ ਦੀ ਉਦਾਹਰਨ ਦੇ ਕੇ 5 ਨੁਕਤਿਆਂ ਨਾਲ ਸਮਝਾਇਆ ਕਿ ਪੂਰੇ ਮੁਲਕ 'ਚ ਕਿਵੇਂ ਵਾਪਰਿਆ।
ਠੀਕ ਹੈ।
ਉਹ ਇੱਕ ਹਲਕੇ ਦੀ 6.5 ਲੱਖ ਵੋਟ ਹੈ,
ਹੂੰ, ਹੂੰ।
ਉਹਦੇ ਵਿੱਚ ਲੱਖ ਵੋਟ ਚੋਰੀ ਵਾਲੀ ਹੈ।
ਹੂੰ।
ਇੱਕ ਹਲਕੇ 'ਚ ਲੱਖ ਵੋਟ ਚੋਰੀ ਵਾਲੀ ਹੈ, ਫਿਰ 5 ਲੱਖ ਵੋਟ ਜਿੱਧਰ ਮਰਜ਼ੀ ਵੰਡੀ ਦਿੰਦੀ ਜਾਓ ਤੇ ਲੱਖ ਨੇ ਕੰਮ ਕਰ ਦੇਣਾ।
ਲੱਖ ਨੇ ਤਾਂ ਕੰਮ ਕੱਢ ਹੀ ਜਾਣਾ, ਸਹੀ ਆ।
ਉਹ ਕਹਿੰਦੇ ਡੁਪਲੀਕੇਟ ਵੋਟ, ਇਸ 1 ਲੱਖ ਦੇ ਵਿੱਚ 11,965 ਡੁਪਲੀਕੇਟ ਵੋਟਰ।
ਹੂੰ।
ਮਤਲਬ ਤੁਸੀਂ ਆਪਣੇ ਜਿੱਥੇ ਰਹਿੰਦੇ ਹੋ ਉਸ ਟਿਕਾਣੇ ਦੇ ਹਵਾਲੇ ਨਾਲ ਤੁਹਾਡੀ ਇੱਕ ਬੂਥ ਦੇ ਉੱਤੇ ਵੋਟ ਬਣੀ ਹੈ,
ਹੂੰ, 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 ਹੂੰ।
ਤੁਹਾਡਾ ਹੀ ਨਾਮ ਹੈ, ਤੁਹਾਡੇ ਹੀ ਪਿਤਾ ਦਾ ਨਾਮ ਹੈ, ਤੁਹਾਡਾ ਬੂਥ ਬਦਲ ਗਿਆ।
ਹੂੰ।
ਅਜਿਹੀਆਂ ਇੱਕ ਹਲਕੇ ਚੋਂ 11,965 ਵੋਟਾਂ ਉਹਨਾਂ ਨੇ ਪਿੰਨ ਪੁਆਇੰਟ ਕਰਕੇ ਸਾਹਮਣੇ ਰੱਖਤੀਆਂ। ਕਿਆ ਚੱਕੋ ਜੀ, ਆ ਡੁਪਲੀਕੇਟ ਵੋਟਾਂ ਨੇ।
ਹੂੰ।
ਜੇ ਇੱਕ ਹਲਕੇ 'ਚ ਨਹੀਂ ਤਾਂ ਬਾਕੀ
ਹੂੰ। ਹੂੰ, ਜੀ ਸਹੀ ਹੈ।
ਇੱਕੋ ਬੰਦਾ, ਇੱਕੋ ਪਿਓ ਦੀ ਔਲਾਦ ਵੋਟਾਂ ਪਾ ਰਿਹਾ ਉਹ ਚਾਰ ਥਾਂ।
ਹੂੰ।
ਫਿਰ ਜਾਅਲੀ ਪਤੇ 40,000 ਤੋਂ ਵੱਧ, 40,009 ਇੱਕ ਹਲਕੇ ਦੇ ਹਿਸਾਬ ਨਾਲ ਉਹਨਾਂ ਨੇ ਕੱਢ ਕੇ ਅੰਕੜਾ ਰੱਖਤਾ ਕਿ 40,009 ਉਹ ਨੇ ਜੀ ਜਿਹੜੇ ਜਾਅਲੀ ਪਤੇ ਨੇ। ਮਤਲਬ ਤੁਹਾਡੀ ਵੋਟ ਦਰਜ ਹੈ, ਤੁਹਾਡਾ ਨਾਂ ਦਰਜ ਹੈ, ਤੁਹਾਡੇ ਪਿਤਾ ਦਾ ਨਾਂ ਦਰਜ ਹੈ, ਤੁਹਾਡੀ ਫੋਟੋ ਲੱਗੀ ਹੈ, ਤੁਹਾਡਾ ਪਤਾ ਲਿਖਿਆ।
ਹੂੰ।
ਪਤੇ ਤੇ ਜਾਓ ਅੱਗੇ ਸ਼ਰਾਬ ਦੀ ਫੈਕਟਰੀ ਲੱਭਦੀ ਹੈ,
ਹੂੰ।
ਪਤੇ ਤੇ ਜਾਓ ਅੱਗੇ ਰੜਾ ਮੈਦਾਨ ਪਿਆ ਖਾਲੀ ਜੰਗਲ,
ਹੂੰ, ਕੋਈ ਘਰ ਨਹੀਂ ਕੰਧ
ਪਤੇ ਤੇ ਜਾਓ ਕੋਈ ਝੌਂਪੜ ਪੱਟੀ ਹੈਗੀ ਹੈ, ਉੱਥੇ ਉਹ ਬੰਦਾ ਰਹਿੰਦਾ ਹੀ ਨਹੀਂ ਜਿਹਦਾ ਨਾਂ ਹੈ, ਉਹਨਾਂ ਨੂੰ ਪਤਾ ਹੀ ਨਹੀਂ ਜੇ ਕਿਸ ਦਾ ਘਰ ਬਾਰ ਹੈ ਉਸ ਪਤੇ ਤੇ, ਕਿ ਇੱਥੇ ਵੀ ਕੋਈ ਇਹ ਕੁਛ ਹੈਗਾ।
ਹੂੰ।
ਫੈਕਟਰੀਆਂ ਦੇ ਦੁਕਾਨਾਂ ਦੇ ਨਾਂ ਦੇ ਉੱਤੇ ਜਿਵੇਂ ਉਹ ਟਰੱਕ ਵਾਲੀਆਂ ਨੰਬਰ, ਸਕੂਟਰ ਵਾਲੀਆਂ ਨੰਬਰ ਪਲੇਟਾਂ ਟਰੱਕਾਂ ਤੇ ਲਾ ਕੇ ਮਾਲ ਢੋ ਲਿਆ,
ਹੂੰ।
ਉਹ ਕੰਮ। ਇਹ 40,000 ਅਜਿਹਾ ਮਾਮਲਾ ਫੜ ਹੋਇਆ ਜੀ ਇੱਕ ਹਲਕੇ 'ਚ। ਫਿਰ ਆ ਗਿਆ ਤੀਜਾ, ਇੱਕ ਪਤੇ ਤੇ ਦਰਜ ਵੋਟਾਂ। ਮਤਲਬ ਇੱਕ ਘਰ 'ਚ 4 ਜੀ ਵੀ ਹੋ ਸਕਦੇ ਆ, ਇੱਕ ਘਰ 'ਚ 6 ਵੀ ਹੋ ਸਕਦੇ, ਇੱਕ ਘਰ 'ਚ 10-12 ਵੀ ਹੋ ਸਕਦੇ ਆ, ਪਰ ਇੱਕ ਘਰ 'ਚ 80 ਮੈਂਬਰ ਵੀ ਹੋ ਸਕਦੇ ਆ।
ਹੂੰ।
ਘਰ ਹੈ ਕਿ ਧਰਮਸ਼ਾਲਾ?
ਸਹੀ ਹੈ।
ਇੱਕ ਘਰ 'ਚ 46 ਵੋਟਾਂ, ਅਜਿਹੀਆਂ 10,452 ਵੋਟਾਂ ਫੜੀਆਂ ਇੱਕ ਹਲਕੇ 'ਚ,
ਹੂੰ।
ਜਿਹੜੀਆਂ ਇੱਕ ਘਰ 'ਚ ਇੰਨੇ ਇੰਨੇ ਪਤਿਆਂ ਤੇ ਬਣੀਆਂ ਨੇ, ਜਿਹੜੀ ਜਦੋਂ ਕਿ ਉੱਥੇ ਕੋਈ ਰਹਿੰਦਾ ਹੀ ਨਹੀਂ ਉਹਨਾਂ ਨੇ।
ਜੀ।
ਫਿਰ ਤਸਵੀਰ ਹੈ ਹੀ ਨਹੀਂ,
ਹੂੰ।
ਮਤਲਬ ਚੋਣ ਕਮਿਸ਼ਨ ਦੀ ਪਹਿਲੀ ਹਦਾਇਤ ਹੈ ਕਿ ਵੋਟਰ ਕਾਰਡ ਤੇ ਫੋਟੋ ਤੇ ਵੋਟਰ ਸੂਚੀ ਤੇ ਫੋਟੋ, ਉਹਦਾ ਮਿਲਾਨ ਹੋਣਾ ਜ਼ਰੂਰੀ ਹੈ।
ਹੂੰ
ਏਜੰਟਾਂ ਦੀ ਵੀ ਜ਼ਿੰਮੇਵਾਰੀ ਹੈ ਤੇ ਚੋਣ ਅਧਿਕਾਰੀਆਂ ਦੀ ਵੀ ਜ਼ਿੰਮੇਵਾਰੀ ਜਿਹੜੇ ਵੋਟਾਂ ਪਾਉਂਦੇ ਨੇ।
ਹੂੰ
ਮਿਲਾਨ ਕਰਕੇ ਦੇਖਣਾ ਉਹੀ ਬੰਦਾ, ਉਹ ਫੋਟੋ ਹੀ ਨਹੀਂ,
ਜੀ ਜੀ। ਹੂੰ ਹੂੰ
ਬਿਨਾਂ ਫੋਟੋ ਤੋਂ ਵੋਟ ਕਿਵੇਂ ਬਣ ਗਈ? ਜਦੋਂ ਕਿ ਜੇ ਵੋਟਰ ਕਾਰਡ ਨਹੀਂ ਹੈਗਾ, ਕਿਸੇ ਹੋਰ ਡਾਕੂਮੈਂਟ ਦੇ ਆਧਾਰ ਤੇ ਵੋਟ ਪੈਣੀ ਹੈ, ਤਾਂ ਵੋਟ ਉਸੇ ਡਾਕੂਮੈਂਟ ਦੇ ਆਧਾਰ ਤੇ ਪੈਂਦੀ ਹੈ ਜਿਹਦੇ 'ਚ ਵੋਟ ਲੱਗੀ ਹੋਵੇ, ਫੋਟੋ ਲੱਗੀ ਹੋਵੇ ਤੁਹਾਡੀ, ਚਾਹੇ ਤੁਹਾਡਾ ਪਾਸਪੋਰਟ ਹੋਵੇ, ਚਾਹੇ ਤੁਹਾਡੀ ਬੈਂਕ ਦੀ ਕਾਪੀ ਹੋਵੇ, ਹੈਨਾ, ਚਾਹੇ ਤੁਹਾਡਾ ਆਧਾਰ ਕਾਰਡ ਹੋਵੇ, ਉਹ 'ਚ ਫੋਟੋ ਹੈ ਤੁਹਾਡੀ।
ਹੂੰ ਸਹੀ। ਆਧਾਰ। ਹੂੰ ਹੂੰ
ਤੇ ਬਿਨਾਂ ਫੋਟੋ ਤੋਂ ਕਿਵੇਂ ਬਣ ਗਈਆਂ? 4132 ਇੱਕ ਹਲਕੇ 'ਚ ਅਜਿਹੀਆਂ ਵੋਟਾਂ ਬਣੀਆਂ ਜਿਹੜੀਆਂ ਬਿਨਾਂ ਫੋਟੋ ਤੋਂ ਹੀ ਬਣੀਆਂ ਨੇ ਤੇ ਪਈਆਂ ਵੀ ਨੇ, ਭੁਗਤੀਆਂ ਵੀ ਨੇ।
ਠੀਕ ਹੈ।
ਫਿਰ ਫਾਰਮ 6 ਜਾਲਸਾਜੀ, ਫਾਰਮ 6 ਦਾ ਮਤਲਬ ਇਹ ਪਹਿਲੀ ਵਾਰ ਵੋਟ ਬਣੀ ਹੈ ਜੀ ਤੁਹਾਡੀ।
ਹੂੰ
33,492 ਦੇ ਕਰੀਬ ਅਜਿਹੀਆਂ ਵੋਟਾਂ ਫੜ ਹੋਈਆਂ ਜਿਹੜੀਆਂ ਫਾਰਮ 6 ਦੇ ਤਹਿਤ ਨਵੀਆਂ ਵੀ ਬਣੀਆਂ ਸੀ ਤੇ ਪਹਿਲਾਂ ਵੀ ਬਣੀਆਂ ਹੋਈਆਂ।
ਹੂੰ ਹੂੰ
ਤੇ ਫਿਰ ਉਹ ਸਿਆਹੀ ਕਿੱਥੇ ਚਲੀ ਜਾਂਦੀ ਹੈ?
ਹੂੰ
ਕੌਣ ਪਾ ਜਾਂਦਾ ਉਹਨਾਂ ਦੀ ਵੋਟ ਦੋ ਦੋ ਵਾਰ, ਤਿੰਨ ਤਿੰਨ ਵਾਰ?
ਸਹੀ ਹੈ।
ਇਹ ਸਵਾਲ ਨੇ। ਸੋ 33,492 ਇੱਕ ਹੈ ਜੀ ਫਾਰਮ ਵਾਲੀਆਂ ਜਾਲੀ ਵੋਟਾਂ, 40,001 ਹੈ ਜਾਲੀ ਪਤੇ ਵਾਲੀਆਂ ਵੋਟਾਂ, 11,000 ਡੁਪਲੀਕੇਟ ਵੋਟਾਂ ਨੇ, 10,000 ਇੱਕ ਪਤੇ ਤੇ ਦਰਜ ਗਲਤ ਵੋਟਾਂ ਨੇ, ਐ ਤਸਵੀਰ ਵਾਲੀਆਂ 4,000 ਨੇ, ਮਿਲਾ ਕੇ 1 ਲੱਖ ਤੋਂ ਉੱਪਰ ਜਾਂਦਾ ਜੀ ਅੰਕੜਾ ਇੱਕ ਹਲਕੇ ਦਾ।
ਹੂੰ
ਵਿਰੋਧੀ ਧਿਰ ਦਾ ਲੀਡਰ ਕਹਿੰਦਾ ਵੀ ਕਿ ਹੋਰ ਨਹੀਂ ਤਾਂ ਜੁਡੀਸ਼ੀਅਲ ਖੁਦੇ ਨੋਟਿਸ ਲੈ ਲਵੇ।
ਹੂੰ
ਮੈਂ ਕਹਿੰਦਾ ਆਪਾਂ ਇਹ ਮੰਨ ਕੇ ਚੱਲੀਏ ਕਿ ਰਾਹੁਲ ਗਾਂਧੀ ਦੇ ਸਾਰੇ ਅੰਕੜੇ ਆਪਣੀ ਹਾਰ ਦੀ ਤਕਲੀਫ ਚੋਂ ਨੇ।
ਠੀਕ ਹੈ।
ਆਪਾਂ ਇਹ ਗੱਲ ਮੰਨ ਲਈਏ ਕਿ ਉਹ ਹਾਰ ਰਿਹਾ ਤਾਂ ਉਹਨੂੰ ਇਹ ਅੰਕੜੇ ਫਰੋਲਣ ਦੀ ਫਿਕਰ ਪੈ ਰਹੀ ਹੈ, ਲੋਕਤੰਤਰ ਦੀ ਫਿਕਰ ਥੋੜਾ, ਆਪਣੀ ਹਾਰ ਦੀ ਫਿਕਰ।
ਹੂੰ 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 ਹੂੰ
ਪਰ ਵੋਟਰ ਤਾਂ ਜਾਣਨਾ ਚਾਹੁੰਦਾ ਕਿ ਮੇਰੇ ਨਾਲ ਧੋਖਾ ਕਾਹਦਾ ਬਈ,
ਹਾਂ ਸਹੀ ਹੈ।
ਲੋਕਾਂ ਦਾ ਤਾਂ ਹੱਕ ਹੈ ਨਾ ਕਿ ਮਰਜ਼ੀ ਨਾਲ ਮਤਲਬ ਵੋਟ ਪਾ ਰਹੇ ਆ ਤਾਂ ਉਹਦੀ ਗਿਣਤੀ ਨਹੀਂ ਕੋਈ ਹੈਗੀ।
ਹੱਕ ਹੈਗਾ ਬਿਲਕੁਲ।
ਜਦੋਂ ਤੁਸੀਂ ਉਹਦੇ ਉੱਪਰ ਆਪਣੀਆਂ ਵੋਟਾਂ ਚਾੜ ਲਈ,
ਹੂੰ ਜੀ।
ਹੋ ਸਕਦਾ ਉਹ ਤੁਹਾਨੂੰ ਇਹ ਪਾਉਣਾ ਚਾਹੁੰਦਾ ਹੋਵੇ, ਪਰ ਤੁਸੀਂ ਆਪ ਆ ਖੇਲਾ ਕਰਕੇ ਆਪਣਾ ਜਲੂਸ ਕਢਾ ਲਿਆ।
ਹੂੰ
ਸੋ ਇਸ ਤਰੀਕਾਕਾਰ ਨੇ ਲੋਕਤੰਤਰ ਦਾ ਘਾਣ ਕਰਤਾ।
ਹੂੰ
ਤੇ ਮੈਂ ਪਹਿਲੇ ਦਿਨ ਤੋਂ ਗੱਲ ਕਰਦਾ ਹਾਂ ਕਿ ਜਦੋਂ ਚੋਣ ਕਮਿਸ਼ਨ ਤੇ ਕੋਈ ਖੇਤਰੀ ਪਾਰਟੀ, ਖੇਤਰੀ ਲੀਡਰ, ਰਾਸ਼ਟਰੀ ਪਾਰਟੀ, ਰਾਸ਼ਟਰੀ ਲੀਡਰ ਕੋਈ ਉਂਗਲ ਧਰਦਾ ਤਾਂ ਬੀਜੇਪੀ ਨੂੰ ਤਕਲੀਫ ਹੁੰਦੀ ਹੈ।
ਦੋਸ਼ ਲਾਉ। ਹੂੰ ਸਹੀ ਹੈ।
ਸਵਾਲ ਤਾਂ ਚੋਣ ਕਮਿਸ਼ਨ ਨੂੰ ਹੈ ਤੇ ਬੀਜੇਪੀ ਦੀ ਤਕਲੀਫ ਸ਼ਾਇਦ ਇਸ ਲਈ ਹੈ ਕਿ ਫਿਰ ਮਿਲੀ ਭੁਗਤ ਹੈ, ਚੋਰ ਚੋਰ ਮਸੇਰਾ।
ਹੂੰ ਹੂੰ ਸਹੀ ਹੈ।
ਸੋ ਇਹ ਮਿਲ ਕੇ ਖੇਡਿਆ ਜਾ ਰਿਹਾ ਖੇਲ, ਇਹ ਬਹੁਤ ਵੱਡਾ ਖੁਲਾਸਾ ਹੈ ਤੇ ਮੈਨੂੰ ਲੱਗਦਾ ਭਾਜਪਾ ਨੂੰ, ਸੱਤਾਧਾਰੀ ਧਿਰ ਨੂੰ ਭੱਜਣ ਨੂੰ ਥਾਂ ਨਹੀਂ ਮਿਲਣੀ। ਰਾਸ਼ਟਰੀ ਮੀਡੀਆ ਚੜ੍ਹਾ ਲਵੇ ਜਿੰਨੀ ਪਰਤ ਚੜ੍ਹਦੀ ਹੈ। ਇਹ ਲੋਕਤੰਤਰ ਦੇ ਹਵਾਲੇ ਨਾਲ ਇੱਕ ਵੱਡਾ ਪਹਿਲੂ ਸਾਹਮਣੇ ਆਇਆ।
ਹੁਣ ਕਈ ਲੋਕ ਕਹਿ ਰਹੇ ਆ ਵੀ ਉਹ ਚੋਣ ਕਮਿਸ਼ਨ ਉਹ ਤੋਂ ਐਫੀਡੈਵਿਟ ਮੰਗ ਰਿਹਾ।
ਕਿ ਬਈ ਤੂੰ ਆਪਣੀ ਸਿਆਹੀ, ਆਪਣੀ ਜਿਹੜੀ ਸਹੀ ਗੱਲ ਆ ਉਹਨੂੰ ਸਾਬਤ ਕਰਨ ਦੇ ਲਈ ਐਫੀਡੇਵਿਟ ਦੇ ਦੇ। ਉਹ ਕਹਿੰਦਾ ਜਿਹੜੀ ਮੈਂ ਗੱਲ ਕਹੀ ਆ ਉਹਦੇ ਤੇ ਤੁਸੀਂ ਆਪਦਾ ਪੁਣ ਛਾਣ ਕਰਾ ਲਓ, ਜੇ ਮੈਂ ਗਲਤ ਹੋਇਆ ਤਾਂ ਮੇਰੇ ਤੇ ਜੋ ਮਰਜ਼ੀ ਡੈਫੇਮੇਸ਼ਨ ਪਾ ਦਿਓ, ਡੈਫੇਮੇਸ਼ਨ ਪਾਉਣੀ ਹੈ ਤਾਂ, ਨਹੀਂ ਤਾਂ ਮੁਕੱਦਮਾ ਕਰ ਦਿਓ ਕਿਸੇ ਵੀ ਤਰ੍ਹਾਂ ਦਾ। ਪਰ ਜਿਸ ਤਰੀਕੇ ਨਾਲ ਟੀਮ ਨੇ ਕੰਮ ਕੀਤਾ, ਰਾਹੁਲ ਗਾਂਧੀ ਨੇ ਨਹੀਂ ਬਲਕਿ ਉਹਦੀ ਟੀਮ ਨੇ ਜਿਸ ਤਰੀਕੇ ਦੇ ਨਾਲ ਇਹਦੇ ਤੇ ਪੜਤਾਲ ਕੀਤੀ ਹੈ, ਉਹ ਵਾਕਈ ਕਾਬਲੇ ਤਾਰੀਫ ਹੈ। ਔਰ ਮੈਨੂੰ ਲੱਗਦਾ ਉਸ ਤੋਂ ਬਾਅਦ ਸ਼ਾਇਦ ਅਫੀਸ਼ੀਅਲ ਤੌਰ ਤੇ ਚੋਣ ਕਮਿਸ਼ਨ ਵੱਲੋਂ ਹਲੇ ਕੋਈ ਇਹਨਾਂ ਚੀਜ਼ਾਂ ਦਾ ਖੰਡਨ ਨਹੀਂ ਹੋਇਆ, ਜਿੰਨਾ ਚਿਰ ਆਪਾਂ ਇਹ ਖਬਰ ਕਰ ਕੁਛ ਨਹੀਂ।
ਕੁਛ ਨਹੀਂ,
ਜੀ।